ਕਰਵਾ ਰਹੇ ਹਾਂ ਜੀ। 10 ਫਰਵਰੀ ਤੋਂ ਲੈ ਕੇ 28 ਫਰਵਰੀ ਤੱਕ ਇਹ ਟੂਰਨਾਮੈਂਟ ਚੱਲੇਗਾ, ਜਿਸ ਵਿੱਚ ਤੁਸੀਂ ਲਾ ਲਓ ਆਲਮੋਸਟ ਆਲ ਓਵਰ ਇੰਡੀਆ ਤੋਂ ਟੀਮਾਂ ਸਾਡੇ ਕੋਲੇ ਭਾਗ ਲੈਣ ਆ ਰਹੀਆਂ, ਜਿਵੇਂ ਕਿ
ਮਾਨਸਾ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਡੇ ਨਾਈਟ ਟੂਰਨਾਮੈਂਟ। ਉਹ ਸਾਰੇ ਪਲੇਅਰ ਮੋਸਟਲੀ ਇੱਥੇ ਆ ਰਹੇ ਨੇ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਦੁਬਾਰਾ ਵੀ ਬੇਨਤੀ ਕਰਦੇ ਹਾਂ ਵੀ ਇੱਥੇ ਆਓ ਔਰ
ਉੜੀਸਾ, ਕੋਲਕਾਤਾ, ਭੋਪਾਲ, ਸ਼੍ਰੀਨਗਰ, ਦਿੱਲੀ ਤੇ ਆਲ ਓਵਰ ਇੰਡੀਆ ਤੋਂ ਹੀ ਸਾਡੇ ਕੋਲੇ ਆਈਪੀਐਲ ਪਲੇਅਰ, ਰਣਜੀ ਟਰੋਫੀ ਦੇ ਪਲੇਅਰ ਇੱਥੇ ਖੇਡਣ ਪਹੁੰਚ ਰਹੇ ਆ।
ਤਿੰਨ ਮੈਚ ਹੋਣੇ, ਇੱਕ ਟੀਮ ਨੂੰ ਤਿੰਨ ਮੈਚ ਹੋਣੇ ਨੇ ਔਰ ਜਿਸ ਤਰ੍ਹਾਂ ਗਰੁੱਪ ਬਣੇ ਨੇ, ਉਸ ਤਰ੍ਹਾਂ ਇਹ ਚੱਲਦੇ ਰਹਿਣਗੇ।
ਇਹ ਟੂਰਨਾਮੈਂਟ ਕਿੰਨੇ ਦਿਨ ਚੱਲੂਗਾ?
ਇਹ ਆਪਣਾ 10 ਫਰਵਰੀ ਤੋਂ ਲੈ ਕੇ 28 ਫਰਵਰੀ ਨੂੰ ਆਪਣਾ ਫਾਈਨਲ ਹੈ ਜੀ ਰਾਤ ਨੂੰ।
ਤਾਂ ਪਹਿਲਾ ਪ੍ਰਾਈਜ਼ ਜੀ 10 ਲੱਖ ਰੁਪਏ ਹੈ, ਜੋ ਟੀਮ ਚੈਂਪੀਅਨ ਬਣੇਗੀ, ਤੇ ਰਨਰ ਅਪ ਟੀਮ ਨੂੰ 5 ਲੱਖ ਰੁਪਏ ਦਿੱਤਾ ਜਾਊਗਾ। ਜੋ ਬੈਸਟ ਪਲੇਅਰ ਹੋਊਗਾ tournament the, man of the series, ਉਸ ਨੂੰ 51,000 ਰੁਪਏ ਦਿੱਤਾ ਜਾਊਗਾ।
ਵੀ ਪਹੁੰਚੋ। ਪਹਿਲੀ ਵਾਰੀ ਆਪਣੇ ਦੇ ਮਾਨਸਾ ਦੇ ਵਿੱਚ ਨਾਰਥ ਇੰਡੀਆ ਦਾ ਬਹੁਤ ਵੱਡਾ ਟੂਰਨਾਮੈਂਟ, ਡੇ ਨਾਈਟ ਟੂਰਨਾਮੈਂਟ ਹੋ ਰਿਹਾ, ਜੋ ਕਿ ਪਹਿਲੀ ਵਾਰੀ ਆਪਣੇ ਮਾਨਸਾ ਵਿੱਚ ਦੇਖਣ ਨੂੰ ਮਿਲੂਗਾ ਜੀ।
ਤੇ ਦੂਸਰਾ ਮੈਚ ਸ਼ਾਮ ਨੂੰ 7 ਵਜੇ ਸਟਾਰਟ ਹੋਇਆ ਕਰੇਗਾ ਤੇ ਰਾਤ ਨੂੰ 10, 10:30 ਤੱਕ ਸਮਾਪਤ ਹੋ ਜਾਇਆ ਕਰੇਗਾ ਜੀ।
ਤੇ ਇਹਨਾਂ ਪਲੇਅਰਾਂ ਨੂੰ ਦੇਖ ਕੇ ਹੀ ਬੱਚੇ ਜਿਹੜੀ ਮੋਟੀਵੇਸ਼ਨ ਮਿਲੂਗੀ ਉਹਨਾਂ ਨੂੰ, ਤਾਂ ਕਿ ਉਹ ਜਿੱਦਾਂ ਉਹ ਖੇਡਦੇ ਨੇ, ਉਹਨਾਂ ਨੂੰ ਅੱਗੇ ਦੇਖ ਕੇ ਉਹ ਬੱਚੇ ਖੇਡਣਗੇ ਆਪਾਂ।
ਜੀ, ਪਹਿਲਾਂ ਅਸੀਂ ਸਾਰੇ ਮੀਡੀਆ ਦਾ ਜੋ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਇਹ ਅਸੀਂ ਬਾਬਾ ਦੀਪ ਸਿੰਘ ਸਪੋਰਟਸ ਐਂਡ ਵੈਲਫੇਅਰ ਕਲੱਬ ਮਾਨਸਾ ਵੱਲੋਂ ਨੌਵਾਂ ਸ਼ਾਨਦਾਰ ਕ੍ਰਿਕਟ ਚੈਲੰਜਰ ਕੱਪ ਕਰਵਾ ਰਹੇ ਹਾਂ ਜੀ। 10 ਫਰਵਰੀ ਤੋਂ ਲੈ ਕੇ 28 ਫਰਵਰੀ ਤੱਕ ਇਹ ਟੂਰਨਾਮੈਂਟ ਚੱਲੇਗਾ, ਜਿਸ ਵਿੱਚ ਤੁਸੀਂ ਲਾ ਲਓ ਆਲਮੋਸਟ ਆਲ ਓਵਰ ਇੰਡੀਆ ਤੋਂ ਟੀਮਾਂ ਸਾਡੇ ਕੋਲੇ ਭਾਗ ਲੈਣ ਆ ਰਹੀਆਂ, ਜਿਵੇਂ ਕਿ ਉੜੀਸਾ, ਕੋਲਕਾਤਾ, ਭੋਪਾਲ, ਸ਼੍ਰੀਨਗਰ, ਦਿੱਲੀ ਤੇ ਆਲ ਓਵਰ ਇੰਡੀਆ ਤੋਂ ਹੀ ਸਾਡੇ ਕੋਲੇ ਆਈਪੀਐਲ ਪਲੇਅਰ, ਰਣਜੀ ਟਰੋਫੀ ਦੇ ਪਲੇਅਰ ਇੱਥੇ ਖੇਡਣ ਪਹੁੰਚ ਰਹੇ ਹੈ। ਤੇ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਇੱਥੇ ਤੁਸੀਂ ਮੈਚ ਦੇਖਣ ਆਓ, ਬੱਚਿਆਂ ਨੂੰ ਲੈ ਕੇ ਆਓ, ਤਾਂ ਜੋ ਅਸੀਂ ਬੱਚਿਆਂ ਨੂੰ ਵੀ ਇੱਕ ਉਹਨਾਂ ਲਈ ਵੀ ਪ੍ਰੇਰਨਾ ਸਰੋਤ ਇਹ ਟੂਰਨਾਮੈਂਟ ਹੈ, ਜੋ ਬੱਚੇ ਵੱਧ ਤੋਂ ਵੱਧ ਖੇਡਾਂ ਵੱਲ ਲੱਗਣ।
ਕਿੰਨੀ ਤਰੀਕ ਤੋਂ ਸ਼ੁਰੂ ਹੈ ਤੇ ਕਦੋਂ ਤੱਕ ਹੈ?
ਇਹ 10 ਫਰਵਰੀ ਤੋਂ ਸਟਾਰਟ ਹੈ ਜੀ, ਓਪਨਿੰਗ ਹੋਵੇਗੀ ਇਹਦੀ, ਤੇ 28 ਤਰੀਕ ਨੂੰ ਰਾਤ ਨੂੰ ਇਹਦਾ ਫਾਈਨਲ ਮੈਚ ਖੇਡਿਆ ਜਾਵੇਗਾ।
ਕਿੰਨੀਆਂ ਕੁ ਟੀਮਾਂ ਹੋਣਗੀਆਂ ਇਹਦੇ ਵਿੱਚ?
ਇਸ ਦੇ ਵਿੱਚ ਹੀ 16 ਟੀਮਾਂ ਪਾਰਟਿਸਿਪੇਟ ਕਰ ਰਹੀਆਂ ਜੋ ਕਿ ਕੁਝ ਟੀਮਾਂ ਦਿੱਲੀ ਦੇ ਕਲੱਬ ਨੇ ਤਿੰਨ ਚਾਰ। ਇਸ ਤੋਂ ਇਲਾਵਾ ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸਿਆ, ਕੋਲਕਾਤਾ, ਉੜੀਸਾ, ਭੋਪਾਲ, ਸ਼੍ਰੀਨਗਰ, ਚੰਡੀਗੜ੍ਹ, ਤਿੰਨ ਚਾਰ ਕਲੱਬ ਸਾਡੇ ਪੰਜਾਬ ਦੇ ਪਾਰਟੀਸਪੇਟ ਕਰ ਰਹੇ ਇਸ ਵਿੱਚ।
ਕੀ ਇਨਾਮ ਹੋਣਗੇ ਇਹਨਾਂ ਦੇ ਟੀਮਾਂ 'ਚ?
ਇਸ ਦਾ ਪਹਿਲਾ ਪ੍ਰਾਈਜ਼ ਜੀ 10 ਲੱਖ ਰੁਪਏ ਹੈ, ਜੋ ਟੀਮ ਚੈਂਪੀਅਨ ਬਣੇਗੀ, ਤੇ ਰਨਰ ਅਪ ਟੀਮ ਨੂੰ 5 ਲੱਖ ਰੁਪਇਆ ਦਿੱਤਾ ਜਾਊਗਾ। ਜੋ ਬੈਸਟ ਪਲੇਅਰ ਹੋਊਗਾ ਟੂਰਨਾਮੈਂਟ the, man of the series, ਉਸ ਨੂੰ 51,000 ਰੁਪਇਆ ਦਿੱਤਾ ਜਾਊਗਾ ਤੇ ਬੈਸਟ ਬੋਲਰ ਤੇ ਬੈਟਸਮੈਨ ਨੂੰ 11,000 ਰੁਪਇਆ ਦਿੱਤਾ ਜਾਊਗਾ ਤੇ ਬੈਸਟ ਫੀਲਡਰ ਨੂੰ 5100 ਰੁਪਇਆ ਦਿੱਤਾ ਜਾਣਾ।
ਟਾਈਮ ਕ੍ਰਾਈਟੇਰੀਆ ਕੀ ਹੁੰਦਾ ਇਹਨਾਂ ਦਾ ਜਦੋਂ ਇੱਥੇ ਟੀਮਾਂ ਚੱਲਦੀਆਂ ਖੇਡਦੀਆਂ?
ਜੋ ਮੈਚ ਸਟਾਰਟ ਹੋਣਗੇ ਜੀ, ਉਹ ਜਿਵੇਂ ਦੁਪਹਿਰ ਪਹਿਲਾ ਮੈਚ ਜੋ ਵੀ ਹਰ ਰੋਜ਼ ਹੋਇਆ ਕਰੂਗਾ, ਜੋ ਪਹਿਲਾ ਮੈਚ ਦੁਪਹਿਰੇ 2 ਵਜੇ ਦੀ ਟਾਈਮਿੰਗ ਹੈ, 2 ਤੋਂ ਲੈ ਕੇ 5, 5:30 ਤੱਕ ਚੱਲਿਆ ਕਰੇਗਾ ਤੇ ਦੂਸਰਾ ਮੈਚ ਸ਼ਾਮ ਨੂੰ 7 ਵਜੇ ਸਟਾਰਟ ਹੋਇਆ ਕਰੇਗਾ ਤੇ ਰਾਤ ਨੂੰ 10, 10:30 ਤੱਕ ਸਮਾਪਤ ਹੋ ਜਾਇਆ ਕਰੇਗਾ ਜੀ।
ਕਿੰਨੇ ਓਵਰ ਦੇ ਮੈਚ ਹੁੰਦੇ ਨੇ ਜਿਹੜੇ ਤੁਸੀਂ ਕਰਾ ਰਹੇ ਹੋ?
ਇਹ T20 format ਹੈ ਜੀ, 20-20 ਓਵਰਾਂ ਦੇ ਮੈਚ ਹੋਣਗੇ ਤੇ ਆਲਮੋਸਟ 3 ਘੰਟੇ, 3.5 ਘੰਟੇ ਇਹਦਾ ਟਾਈਮ ਪੀਰੀਅਡ ਰਹਿੰਦਾ ਮੈਚ ਦਾ।
ਜਿਹੜਾ ਆਪਾਂ ਇਨਾਮਾਂ ਦਾ ਵੇਰਵਾ ਕਹਿੰਦੇ ਆ, ਇਨਾਮਾਂ ਦੇ ਵੇਰਵੇ ਦੇ ਵਿੱਚ ਜਿੱਤ ਤੋਂ ਇਲਾਵਾ ਕੋਈ ਬੈਸਟ, ਕੋਈ ਮਤਲਬ ਵੱਖਰੇ ਵੀ ਚੁਣੇ ਜਾਂਦੇ ਨੇ ਕਿ ਖਿਡਾਰੀ, ਕੋਈ ਬੈਟਸਮੈਨ ਜਾਂ ਕੋਈ ਬੋਲਰ, ਉਸ ਤਰ੍ਹਾਂ ਦਾ ਕੁਛ?
ਬਿਲਕੁਲ ਜੀ, ਇੰਡੀਵਿਜੂਅਲ ਪ੍ਰਾਈਜ਼ ਹਰੇਕ ਮੈਚ 'ਚ ਹੈਗੇ ਆ, ਮੈਨ ਆਫ the match ਵਗੈਰਾ ਹੈਗਾ ਹੈ। ਜਿਵੇਂ ਕਈ ਵਾਰੀ ਇੱਥੇ ਹੀ ਕੋਈ ਵੀ ਸਰੋਤਾ ਕਈ ਵਾਰੀ ਆਪਣੇ ਵੱਲੋਂ ਵੀ ਪ੍ਰਾਈਜ਼ ਅਨਾਉਂਸ ਕਰ ਦਿੰਦੇ ਆ ਪਲੇਅਰਾਂ ਲਈ, ਉਹ ਚੱਲਦੀ ਰਹੇਗਾ ਟੂਰਨਾਮੈਂਟ 'ਚ ਨਾਲ ਦੀ ਨਾਲ।
ਇਹ ਸਾਡਾ ਜਿਹੜਾ ਟੂਰਨਾਮੈਂਟ ਦਾ ਐਸਟੀਮੇਟ ਹੈ ਜੀ, 30 ਤੋਂ 35 ਲੱਖ ਦਾ ਐਸਟੀਮੇਟ ਹੈ ਜੀ, ਜਿਹਦੇ ਵਿੱਚ 10 ਲੱਖ ਪਹਿਲਾ ਪ੍ਰਾਈਜ਼ ਆ ਜਾਂਦਾ, ਦੂਜਾ ਪ੍ਰਾਈਜ਼ 5 ਲੱਖ ਰੁਪਏ ਆ ਜਾਂਦਾ। ਉਸ ਤੋਂ ਇਲਾਵਾ ਪਲੇਅਰਾਂ ਦੇ ਰਹਿਣ ਦੇ ਵਿੱਚ, ਜਿਵੇਂ ਸਾਡੇ ਕੋਲ ਮੋਸਟਲੀ ਜਿਹੜੇ ਹੋਟਲ ਬੁੱਕ ਹੈਗੇ ਨੇ, ਉਹਨਾਂ ਦਾ ਤਿੰਨੋਂ ਟਾਈਮ ਦਾ ਖਾਣ ਦਾ ਆਪਣੇ ਵੱਲੋਂ ਦਿੱਤਾ ਜਾਣਾ, ਕਮੇਟੀ ਵੱਲੋਂ, ਆਪਣੇ ਕਲੱਬ ਵੱਲੋਂ ਦਿੱਤਾ ਜਾਣਾ, ਇਹ ਸਾਰੇ ਇਨਕਲੂਡ ਹੋ ਜਾਂਦੇ ਇਹਦੇ ਵਿੱਚ ਹੀ। ਬਾਕੀ ਗਰਾਊਂਡ ਫੈਸਿਲਿਟੀ ਹੈਗੀਆਂ ਨੇ ਇਹਨਾਂ ਨੂੰ ਤਿਆਰ ਕਰਨ ਵਾਸਤੇ ਮੋਸਟਲੀ। ਬਾਕੀ ਆਪਣੇ ਕੋਲੇ ਜਿਹੜਾ ਪੂਰਾ ਗਰਾਊਂਡ ਇਸ ਤਰ੍ਹਾਂ ਸਜਿਆ ਹੋਊਗਾ ਜਿੱਦਾਂ ਆਪਾਂ ਅੱਜ ਕੱਲ੍ਹ IPL ਦੇ ਮੈਚ ਚੱਲਦੇ ਨੇ। ਮੋਸਟ ਤੁਸੀਂ ਜਿਹੜੇ ਲੋਕ ਬਾਹਰ ਜਾਂਦੇ ਨੇ, ਜਿਹਨਾਂ ਨੂੰ ਟਾਈਮ ਨਹੀਂ ਲੱਗਦਾ ਮੈਚ ਬਾਹਰ ਦੇਖਣ ਦਾ, ਆਪਣੇ ਮਾਨਸਾ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਡੇ ਨਾਈਟ ਟੂਰਨਾਮੈਂਟ, ਉਹ ਸਾਰੇ ਪਲੇਅਰ ਮੋਸਟਲੀ ਇੱਥੇ ਆ ਰਹੇ ਨੇ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਦੁਬਾਰਾ ਵੀ ਬੇਨਤੀ ਕਰਦੇ ਹਾਂ ਵੀ ਇੱਥੇ ਆਓ ਔਰ ਮੈਚਾਂ ਦਾ ਲੁਤਫ ਲਓ ਔਰ ਖਾਸ ਕਰ ਬੱਚਿਆਂ ਨੂੰ ਇੱਥੇ ਲੈ ਕੇ ਆਓ, ਕਿਉਂਕਿ ਜਿਹੜਾ ਅੱਜ ਕੱਲ੍ਹ ਦਾ ਆਪਣਾ ਸਮਾਂ ਹੈ, ਬਹੁਤ ਅੱਗੇ ਬਹੁਤ ਭੈੜਾ ਸਮਾਂ ਆ ਰਿਹਾ, ਕਿਉਂਕਿ ਬੱਚਿਆਂ ਜ਼ਿਆਦਾਤਰ ਮੋਬਾਈਲਾਂ ਵੱਲ, ਨਸ਼ਿਆਂ ਵੱਲ ਜਾ ਰਹੇ ਨੇ। ਅਸੀਂ ਸਾਰੇ ਹੀ ਲੋਕਾਂ ਨੂੰ ਜਾਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜੋ। ਗਰਾਊਂਡਾਂ ਨਾਲ ਜੁੜਨਗੇ ਤਾਂ ਆਪਣੀ ਸਿਹਤ ਪੱਖੀ ਰਹਿਣਗੇ। ਦੂਸਰਾ, ਆਪਣੇ ਸ਼ਹਿਰ ਦਾ, ਆਪਣੇ ਮਾਪਿਓ ਦਾ, ਆਪਣੇ ਸਟੇਟ ਦਾ, ਆਪਣੇ ਦੇਸ਼ ਦਾ ਨਾਂ ਕਰਨਗੇ ਜਦੋਂ ਖੇਡਣ ਗਰਾਊਂਡ ਵਿੱਚ ਖੇਡਣਗੇ। ਤੇ ਇਹਨਾਂ ਪਲੇਅਰਾਂ ਨੂੰ ਦੇਖ ਕੇ ਹੀ ਬੱਚੇ ਜਿਹੜੀ ਮੋਟੀਵੇਸ਼ਨ ਮਿਲੂਗੀ ਉਹਨਾਂ ਨੂੰ, ਤਾਂ ਕਿ ਉਹ ਜਿੱਦਾਂ ਉਹ ਖੇਡਦੇ ਨੇ, ਉਹਨਾਂ ਨੂੰ ਅੱਗੇ ਦੇਖ ਕੇ ਉਹ ਬੱਚੇ ਖੇਡਣਗੇ। ਆਪਾਂ ਆਪਣੇ ਕੋਲੇ ਟੋਟਲ 16 ਟੀਮਾਂ ਆ ਰਹੀਆਂ ਨੇ।
ਕਿੰਨੀਆਂ ਕੁ ਟੀਮਾਂ ਆ ਰਹੀਆਂ ਜੀ ਇੱਥੇ?
16 ਟੀਮਾਂ ਦੇ ਆਪਾਂ ਚਾਰ ਗਰੁੱਪ ਬਣਾਏ ਹੈਗੇ ਨੇ। ਇੱਕ ਗਰੁੱਪ ਦੇ ਵਿੱਚ ਚਾਰ ਟੀਮਾਂ ਨੇ ਜੀ, ਉਹਨਾਂ ਦੇ ਤਿੰਨ ਤਿੰਨ ਮੈਚ ਹੋਣੇ, ਇੱਕ ਟੀਮ ਨੂੰ ਤਿੰਨ ਮੈਚ ਹੋਣੇ ਨੇ ਔਰ ਜਿਸ ਜਿਸ ਤਰ੍ਹਾਂ ਗਰੁੱਪ ਬਣੇ ਨੇ, ਉਸ ਤਰ੍ਹਾਂ ਇਹ ਚੱਲਦੇ ਰਹਿਣਗੇ।
ਇਹ ਟੂਰਨਾਮੈਂਟ ਕਿੰਨੇ ਦਿਨ ਚੱਲੂਗਾ ਪੂਰਾ?
ਇਹ ਆਪਣਾ 10 ਫਰਵਰੀ ਤੋਂ ਲੈ ਕੇ 28 ਫਰਵਰੀ ਨੂੰ ਆਪਣਾ ਫਾਈਨਲ ਹੈ ਜੀ, ਰਾਤ ਨੂੰ ਚੱਲਣਾ ਹੈਗਾ ਜੀ।
ਇਹਦੇ ਵਿੱਚ ਜਿਵੇਂ ਖਿਡਾਰੀ ਆ ਰਹੇ, ਇਸ ਤੋਂ ਇਲਾਵਾ ਕੋਈ ਮੁੱਖ ਮਹਿਮਾਨ ਜਾਂ ਹੋਰ ਕੋਈ?
ਹਾਂਜੀ, ਅਸੀਂ ਸਾਰੇ ਆਪਣੇ ਜਿੰਨੇ ਵੀ ਲੋਕਲ ਹੈਗੇ ਨੇ, ਜਿੰਨੇ ਵੀ ਆਪਣੇ ਲੀਡਰ ਸਾਹਿਬਾਨ ਆ, ਉਹਨਾਂ ਨੂੰ ਵੀ ਅਸੀਂ ਸੱਦਾ ਦਿੰਦੇ ਆ, ਦਿੱਤਾ ਹੈਗਾ, ਜਾਂ ਜਿੰਨੇ ਆਪਣੇ ਸਮਾਜ ਸੇਵੀ ਆ, ਸ਼ਹਿਰ ਨਿਵਾਸੀ ਆ, ਜਿੰਨੇ ਵੀ ਕੋਈ ਦੇਖਣ ਵਾਲੇ ਨੇ, ਸਾਰਿਆਂ ਨੂੰ ਸੱਦਾ ਦੇ ਰਹੇ ਹਾਂ ਵੀ ਪਹੁੰਚੋ। ਪਹਿਲੀ ਵਾਰੀ ਆਪਣੇ ਦੇ ਮਾਨਸਾ ਦੇ ਵਿੱਚ ਨਾਰਥ ਇੰਡੀਆ ਦਾ ਬਹੁਤ ਵੱਡਾ ਟੂਰਨਾਮੈਂਟ, ਡੇ ਨਾਈਟ ਟੂਰਨਾਮੈਂਟ ਹੋ ਰਿਹਾ, ਜੋ ਕਿ ਪਹਿਲੀ ਵਾਰੀ ਆਪਣੇ ਮਾਨਸਾ ਵਿੱਚ ਦੇਖਣ ਨੂੰ ਮਿਲੂਗਾ ਜੀ।
ਇਸ ਤੋਂ ਪਹਿਲਾਂ ਕੋਈ ਇਸ ਤਰ੍ਹਾਂ ਦੇ ਵੱਡੇ ਹੋਏ ਹੈਗੇ ਟੂਰਨਾਮੈਂਟ?
ਮਾਨਸਾ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਪਿਛਲੀ ਵਾਰ 2024 ਦੇ ਵਿੱਚ ਆਪਾਂ ਹੀ ਇੱਥੇ ਇੱਕ ਟੂਰਨਾਮੈਂਟ ਕਰਾਇਆ ਸੀ। ਉਹਦੇ ਵਿੱਚ ਪਹਿਲਾ ਇਨਾਮ 5 ਲੱਖ ਸੀ, ਪਰ ਉਹ ਦਿਨ ਦਿਨ ਚੱਲੇ ਸੀਗੇ। ਇਸ ਵਾਰ ਆਪਾਂ ਜਿਹੜਾ ਕਰਾ ਰਹੇ ਹਾਂ, ਡੇ ਐਂਡ ਨਾਈਟ ਕਰਾ ਰਹੇ ਹਾਂ। ਇਸ ਦੇ ਵਿੱਚ ਆਪਣਾ ਜਿਹੜਾ ਪਹਿਲਾ ਪ੍ਰਾਈਜ਼ ਆ, ਉਹ 10 ਲੱਖ ਪ੍ਰਾਈਜ਼ ਹੈ ਜੀ। ਨਾਰਥ ਇੰਡੀਆ ਦਾ ਬਹੁਤ ਵੱਡਾ ਟੂਰਨਾਮੈਂਟ ਹੈ। ਜਿਹੜੇ ਪਲੇਅਰ ਆਪਣੀਆਂ ਸਟੇਟਾਂ ਨੂੰ ਰਿਪਰੈਜ਼ੈਂਟ ਕਰਦੇ ਨੇ ਜਾਂ ਆਪਣੀ ਇੰਡੀਆ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹ ਪਲੇਅਰ ਆਪਣੇ ਸਾਰੇ ਇੱਥੇ ਖੇਡਣ ਆ ਰਹੇ ਨੇ।
ਇਹ 'ਚ ਕੋਈ ਉਮਰ ਵੀ ਹੁੰਦਾ?
ਨਹੀਂ, ਇਹ ਓਪਨ ਟੂਰਨਾਮੈਂਟ ਹੈ ਜੀ। ਕੋਈ ਵੀ ਉਮਰ ਦਾ ਪਲੇਅਰ ਇਹਦੇ ਵਿੱਚ ਖੇਡ ਸਕਦਾ ਹੈਗਾ ਜੀ। ਕੋਈ ਲਿਮਿਟ ਨਹੀਂ ਹੈਗੀ ਉਮਰ ਦੇ ਵਿੱਚ ਇਹਦੇ ਵਿੱਚ। ਮੋਸਟਲੀ ਇਹਦੇ ਵਿੱਚ ਜਿਹੜੇ ਇੰਡੀਆ ਦੇ ਮੋਸਟ ਬਹੁਤ ਵੱਡੇ ਕਲੱਬ ਨੇ, ਮੋਸਟਲੀ ਉਹ ਕਲੱਬ ਆ ਰਹੇ ਨੇ ਜਿਨ੍ਹਾਂ ਦੇ ਵਿੱਚ ਕਈ ਇੰਟਰਨੈਸ਼ਨਲ ਪਲੇਅਰ ਵੀ ਹੋਣਗੇ ਕ੍ਰਿਕਟ ਦੇ, ਕਈ ਆਈਪੀਐਲ, ਜਿਹੜੇ ਮੁੰਡੇ ਆਈਪੀਐਲ ਖੇਡਦੇ ਉਹ ਵੀ ਹੋਣਗੇ, ਜਾਂ ਜਿਹੜੇ ਆਪਣੀਆਂ ਸਟੇਟਾਂ ਨੂੰ ਰਿਪਰੈਜ਼ੈਂਟ ਕਰਦੇ, ਜਿਵੇਂ ਰਣਜੀ ਟਰਾਫੀ ਖੇਡਦੇ ਆ, ਉਹ ਵੀ ਪਲੇਅਰ ਇਹਦੇ ਵਿੱਚ ਸ਼ਾਮਲ ਹੋ ਰਹੇ ਨੇ। ਬਹੁਤ ਵੱਡਾ ਟੂਰਨਾਮੈਂਟ ਹੋ ਰਿਹਾ ਜੀ। ਦੁਬਾਰਾ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਮੈਚਾਂ ਦਾ ਲੁਤਫ ਉਠਾਓ, ਦੇਖਣ ਆਓ ਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰੋ ਜੀ ਆ ਕੇ।
ਬਾਬਾ ਦੀਪ ਸਿੰਘ ਜੀ ਦਾ ਵੈਲਫੇਅਰ ਸਪੋਰਟਸ ਕਲੱਬ, ਜੋ ਕਿ ਕੱਲ ਬਾਬਾ ਦੀਪ ਸਿੰਘ ਜੀ ਦਾ ਪਵਿੱਤਰ ਦਿਹਾੜਾ ਸੀ, ਉਸ ਦਿਹਾੜੇ ਤੇ ਅਸੀਂ ਪੋਸਟਰ ਲਾਂਚ ਕਰਿਆ ਹੈ। ਸਾਡੇ ਸ਼ਹਿਰ ਦਾ ਸਾਰਾ ਮੀਡੀਆ, ਜੋ ਕਿ ਉਹਨਾਂ ਦਾ ਇਹਨਾਂ ਦਾ ਆਪਦਾ ਹੀ ਕੰਮ ਹੈ ਇਹ, ਇੱਥੇ ਨੌਜਵਾਨਾਂ ਦਾ ਬਾਬਾ ਦੀਪ ਸਿੰਘ ਕਲੱਬ ਦਾ ਸਹਿਯੋਗ ਦੇਣ ਲਈ ਪਹੁੰਚਿਆ। ਇੱਥੇ ਟੂਰਨਾਮੈਂਟ ਕਰਵਾ ਰਹੇ ਹਾਂ ਅਸੀਂ ਬਾਬਾ ਦੀਪ ਸਿੰਘ ਕਲੱਬ ਵਣੀਓ। ਪਹਿਲਾ ਇਨਾਮ 10 ਲੱਖ, ਦੂਜਾ ਇਨਾਮ 5 ਲੱਖ। ਇਹ ਤਕਰੀਬਨ ਤਕਰੀਬਨ ਸਾਡਾ 14ਵਾਂ 15ਵਾਂ ਟੂਰਨਾਮੈਂਟ ਹੈ। ਲਗਾਤਾਰ 2009 ਤੋਂ ਅਸੀਂ ਟੂਰਨਾਮੈਂਟ ਕਰਵਾ ਰਹੇ ਹਾਂ ਇਸ ਗਰਾਊਂਡ 'ਚੋਂ। ਤੁਸੀਂ ਸਾਰੇ ਸ਼ਹਿਰ ਵਾਸੀਓ, ਤੁਹਾਨੂੰ ਪਤਾ ਇਸ ਗਰਾਊਂਡ ਦਾ ਕੀ ਹਾਲ ਸੀ, ਉਰੇ ਬੁਰੇ ਹਾਲ ਸੀ, ਸੂਰ, ਗੰਦਗੀ, ਗੰਦਾ ਪਾਣੀ, ਸੀਵਰੇਜ ਦਾ, ਜਿਵੇਂ ਆਪਣੇ ਸ਼ਹਿਰ ਦੇ ਹਾਲਾਤ ਨੇ। ਤਾਂ ਇਹ ਨੌਜਵਾਨਾਂ ਨੇ, ਇਹ ਸਾਰੇ ਨੌਜਵਾਨਾਂ ਨੇ, ਜਿੰਨੇ ਵੀ ਨੌਜਵਾਨ ਖੜੇ ਨੇ ਤੇ ਕੁਝ ਹੋਰ ਵੀਰ ਵੀ, ਤੁਸੀਂ ਵੀ ਸਾਰੇ ਸ਼ਹਿਰ ਵਾਸੀ, ਹੋਰ ਸਾਰੇ ਭਰਾ ਦੇ ਸਹਿਯੋਗ ਨਾਲ ਇਹ ਗਰਾਊਂਡ ਬਣਾਇਆ ਗਿਆ। ਸਾਰੇ ਸ਼ਹਿਰ ਦਾ ਇਸ ਤੇ ਪਾਈ ਪਾਈ ਪੈਸਾ ਲੱਗਿਆ। ਹਰੇਕ ਬੰਦੇ ਦਾ, ਰੇਹੜੀ ਵਾਲੇ ਤੋਂ ਲੈ ਕੇ ਜੱਜ ਤੱਕ ਇਹਦਾ ਯੋਗਦਾਨ ਹੈ ਇਸ ਗਰਾਊਂਡ ਬਣਾਉਣ 'ਚ। ਇਹ ਕਿਸੇ ਇੱਕ ਬੰਦੇ ਦਾ ਦੇਣ ਨਹੀਂ ਹੈ। ਬਹੁਤ ਸੰਘਰਸ਼ ਲੜਿਆ ਇਸ ਗਰਾਊਂਡ 'ਚ। ਇੱਥੇ ਵੱਡੇ ਵੱਡੇ ਪਲੇਅਰ ਖੇਡ ਕੇ ਗਏ ਨੇ, ਇੰਟਰਨੈਸ਼ਨਲ ਪਲੇਅਰ ਖੇਡ ਕੇ ਗਏ ਨੇ। ਅਰਸ਼ਦੀਪ ਤੋਂ ਲਾ, ਨਿਹਾਲ ਵੱਡੇ ਤੋਂ ਲਾ, ਜਿੰਨੇ ਵੀ ਪਲੇਅਰ ਨੇ ਉਹ ਤੁਹਾਨੂੰ ਇਹ ਨੌਜਵਾਨ ਦੱਸਣਗੇ। ਇੱਥੋਂ ਕਈ ਪਲੇਅਰ ਆਪਣੇ ਮਾਨਸਾ 'ਚ ਵੀ ਵੱਡੇ ਲੈਵਲ ਦੇ ਹੋਏ ਨੇ। ਇਹ ਨਸ਼ਿਆਂ ਦੀ ਦੌੜ ਜੋ ਵਗ ਰਹੀ ਹੈ, ਸਾਡੇ ਬੱਚੇ ਨਸ਼ਿਆਂ ਵੱਲ ਆਕਰਸ਼ਿਤ ਹੋ ਰਹੇ ਨੇ, ਤਾਂ ਇਹ ਇੱਕ ਚੰਗਾ ਉਪਰਾਲਾ ਹੈ ਬੱਚਿਆਂ ਨੂੰ ਗਰਾਊਂਡ ਨਾਲ ਜੋੜਨ ਦਾ। ਬੱਚੇ ਗਰਾਊਂਡ ਨਾਲ ਜੁੜਨਗੇ, ਇੱਥੇ ਚੰਗੇ ਪਲੇਅਰ ਆਉਣਗੇ ਇੰਟਰਨੈਸ਼ਨਲ। ਤੁਸੀਂ ਦੇਖੋਗੇ ਵੱਡੇ ਵੱਡੇ ਨਾਮੀ, ਜਦੋਂ ਉਹਨਾਂ ਨੂੰ ਬੱਚੇ ਛੋਟੇ ਛੋਟੇ ਸਾਡੇ ਖੇਡਦੇ ਦੇਖਣਗੇ ਤਾਂ ਇਹਨਾਂ ਦਾ ਮੱਲੋ ਮੱਲੀ ਉਤਸ਼ਾਹ ਹੋਊ ਵੀ ਅਸੀਂ ਵੀ ਇਹਨਾਂ ਬਣੀਏ ਬਣੇ।
ਇਨਾਮ ਬਹੁਤ ਵੱਡਾ ਹੈ, ਬਹੁਤ ਇਹਨਾਂ ਨੂੰ ਸਹਿਯੋਗ ਦੀ ਲੋੜ ਹੈ, ਤੁਹਾਡੇ ਸਹਿਯੋਗ ਦੀ ਲੋੜ ਹੈ ਵੀਰੋ, ਕਿਉਂਕਿ ਤੁਹਾਡੇ ਸਹਿਯੋਗ ਬਿਨਾਂ ਕੋਈ ਵੀ ਉਪਰਾਲਾ ਨਹੀਂ ਹੁੰਦਾ। ਆਪਣੇ ਸ਼ਹਿਰ 'ਚ ਬੜੇ ਸਮਾਜ ਸੇਵੀ ਵੀ ਨੇ, ਚੰਗੇ ਲੋਕ ਵੀ ਨੇ, ਉਦਯੋਗਪਤੀ ਵੀ ਨੇ, ਕੁਝ ਲੋਕ ਦੋ ਨੰਬਰੀ ਵੀ ਨੇ, ਉਹ ਵੀ ਇੱਥੇ ਆਪਦਾ ਪੁੰਨਦਾਨ ਕਰ ਸਕਦੇ ਨੇ। ਲੀਡਰਾਂ ਨੂੰ ਵੀ ਬੇਨਤੀ ਹੈ ਕਿ ਬਿਨਾਂ ਰਾਜਨੀਤੀ ਤੋਂ, ਬਿਨਾਂ ਭੇਦਭਾਵ ਤੋਂ ਇਹ ਗਰਾਊਂਡ ਦਾ ਕੰਮ ਹੈ, ਕਿਉਂਕਿ ਇੱਥੇ ਹਰੇਕ ਦੇ ਬੱਚੇ ਨੇ ਖੇਡਣਾ ਹੈ, ਦੁਸ਼ਮਣ ਦਾ ਬੱਚਾ ਵੀ ਸਾਡਾ ਆਪਣਾ ਹੈ। ਬੋਲ ਭਾਈ ਜੀ।
ਬਾਕੀ ਪਹਿਲਾਂ ਬਾਈ ਦੱਸ ਚੁੱਕਿਆ ਹੈ ਵੀ ਟੂਰਨਾਮੈਂਟ ਆਪਣਾ 18 ਦਿਨ ਚੱਲਣਾ ਹੈਗਾ ਜੀ। ਇਹ 10 ਫਰਵਰੀ ਤੋਂ ਲੈ ਕੇ 28 ਫਰਵਰੀ ਦੇ ਵਿੱਚ। ਪਹਿਲਾ ਇਨਾਮ ਆਪਣਾ 10 ਲੱਖ ਹੈ ਜੀ, ਦੂਜਾ 5 ਲੱਖ ਹੈ। ਡੇ ਐਂਡ ਨਾਈਟ ਟੂਰਨਾਮੈਂਟ ਹੋ ਰਿਹਾ ਜੀ। ਆਲ ਇੰਡੀਆ ਤੋਂ ਪਲੇਅਰ ਆਪਣੇ ਕੋਲ ਖੇਡਣ ਆ ਰਹੇ ਨੇ।
ਸਪਾਂਸਰ ਵਾਲੀ ਬੇਨਤੀ ਕਰਦਾ।
ਬਾਕੀ ਸਾਰੇ ਹੀ ਜਿੰਨੇ ਆਪਣੇ ਸਮਾਜ ਸੇਵੀ ਨੇ ਜਾਂ ਕੋਈ ਸਹਿਯੋਗ ਕਰਨਾ ਚਾਹੁੰਦਾ ਟੂਰਨਾਮੈਂਟ ਦੇ ਵਿੱਚ ਆ ਕੇ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਹਿਯੋਗ ਕਰੋ, ਗਰਾਊਂਡ ਦੇ ਨਾਲ ਜੁੜੋ, ਬੱਚਿਆਂ ਨੂੰ ਜੋੜੋ, ਆਪ ਜੁੜੋ ਆ ਕੇ ਤੇ ਵੱਧ ਤੋਂ ਵੱਧ ਸਹਿਯੋਗ ਕਰੋ ਟੂਰਨਾਮੈਂਟ ਕਰਾਉਣ ਦੇ ਵਿੱਚ।
ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।
ਧੰਨਵਾਦ ਕਰਦੇ ਸਾਰੇ ਹੀ ਸ਼ਹਿਰ ਧੰਨਵਾਦ।
ਮਾਨਸਾ ਦੀ ਮੀਡੀਆ। ਵਾਹਿਗੁਰੂ।